ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ABP Sanjha। ਅੱਜ Chandigarh ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ Mayor ਦੀ ਚੋਣ ਹੋਈ ਹੈ। ਚੋਣ ਦੇ ਵਿੱਚ BJP ਦੇ ਮਨੋਜ ਕੁਮਾਰ ਨੇ ਸੋਲਾਂ ਵੋਟਾਂ ਲੈ ਕੇ ਹਾਸ ਜਿੱਤ ਹਾਸਲ ਕੀਤੀ ਹੈ ਔਰ ਅ, ਆਮ ਆਦਮੀ ਪਾਰਟੀ ਅਤੇ Congress ਦੇ ਗੱਠਜੋੜ ਨੂੰ ਜਿਹੜੀਆਂ ਵੋਟਾਂ ਮਿਲੀਆਂ ਨੇ ਉਹ ਅ, ਬਾਰਾਂ ਵੋਟਾਂ ਮਿਲੀਆਂ ਨੇ, ਅੱਠ ਵੋਟਾਂ ਕੈਂਸਲ ਹੋਈਆਂ ਨੇ। BJP ਦਾ Mayor ਬਣ ਚੁੱਕਿਆ ਹੈ ਮਨੋਜ ਕੁਮਾਰ ਸੋਨਕਰ, Chandigarh ਦੇ ਨਵੇਂ Mayor ਹੋਣਗੇ। ਤਸਵੀਰਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਦੇ ਬਾਹਰ ਦੀਆਂ ਨੇ। Congress ਵੱਲੋਂ ਅੰਦਰ ਹੰਗਾਮਾ ਕੀਤਾ ਜਾ ਰਿਹਾ, Congress ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਅੰਦਰ ਹੰਗਾਮਾ ਕੀਤਾ ਜਾ ਰਿਹਾ ਲਗਾਤਾਰ। ਅੱਜ Chandigarh ਮਿਊਨਿਸਪਲ ਕਾਰਪੋਰੇਸ਼ਨ ਆਫਿਸ ਦੇ ਬਾਹਰ ਸਿਕਿਉਰਿਟੀ ਬੜੀ ਟਾਈਟ ਕੀਤੀ ਗਈ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿੰਨੀਆਂ ਸਿਕਿਉਰਿਟੀ ਦੇ ਅ, Chandigarh ਪੁਲਿਸ ਅਤੇ ਰੈਪਿਡ ਐਕਸ਼ਨ ਫੋਰਸ ਵੀ ਲਗਾਈ ਗਈ ਹੈ। ਇਸ ਦੇ ਇਲਾਵਾ ਹੁਣ ਅੰਦਰ ਹੰਗਾਮਾ ਚੱਲ ਰਿਹਾ, Congress ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਅੰਦਰ ਹੰਗਾਮਾ ਕੀਤਾ ਜਾ ਰਿਹਾ। Congress ਦੇ ਅ, ਬੁਲਾਰੇ ਇੱਕ ਸਾਡੇ ਨਾਲ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਲ ਦੁਬੇ ਹੈ।
ਸਾਹਿਲ, ਅ, ਅੰਦਰ ਜੋ VOTING ਹੋਈ ਹੈ ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ ਜੀ, ਇਹ ਸਿਰਫ ਤਾਨਾਸ਼ਾਹੀ ਧੱਕਾ ਹੈ। ਸਿਰਫ ਇਹ ਧੱਕੇ ਨਾਲ ਇਹਨਾਂ ਨੇ, BJP ਨੇ ਜੋ Mayor ਬਣਾਇਆ, ਧੱਕੇ ਨਾਲ ਬਣਾਇਆ। ਸਾਡੇ ਇੰਡੀਆ ਗਠਬੰਧਨ ਦੇ ਅੱਠ ਵੋਟਾਂ ਨੂੰ ਰਿਜੈਕਟ ਕੀਤੀ ਹੈ। ਜਿਹੜਾ ਪ੍ਰੈਜ਼ੀਡੈਂਟ ਜੋ ਇਲੈਕਸ਼ਨ ਕਰਵਾ ਰਿਹਾ ਹੈ ਆਫੀਸਰ ਅਨਿਲ ਮਸੀਹ, ਉਹਨੇ ਖੁਦ ਸਾਈਨ ਕਰਦੇ ਕਰਦੇ ਅੱਠ ਵੋਟਾਂ ਦੇ ਉੱਪਰ ਟਿੱਕ ਮਾਰੇ ਹੈ। ਇਹ ਸ਼ਰੇਆਮ ਕੈਮਰੇ 'ਚ ਸਭ ਨੇ ਦੇਖਿਆ, ਲੇਕਿਨ ਬਾਵਜੂਦ ਧੱਕੇ ਧੱਕੇ ਧੱਕਾ ਕੀਤਾ ਇਹਨਾਂ ਨੇ ਤੇ ਮੋਦੀ ਤੇ ਅਮਿਤ ਸ਼ਾਹ ਨੇ ਧੱਕਾ ਕੀਤਾ Chandigarh 'ਚ। ਇਹਨੂੰ ਡਰ ਸੀਗਾ ਕਿ ਕਿੱਥੇ ਇੰਡੀਆ ਗਠਬੰਧਨ ਇੱਥੋਂ ਜਿੱਤ ਗਿਆ ਤਾਂ ਪੂਰੇ ਭਾਰਤ 'ਚ ਇੰਡੀਆ ਗਠਬੰਧਨ ਦੀ ਜਿੱਤ ਹੋਣੀ ਹੈ।
ਕੀ ਕਹੋਗੇ, ਤੁਹਾਡੀ ਪਾਰਟੀ ਦੇ ਵੱਲੋਂ ਅਗਲਾ ਸਟੈਪ ਕੀ ਹੋਊ?
ਸਾਡੀ ਪਾਰਟੀ ਦੇ ਵੱਲੋਂ ਹਾਈ ਕੋਰਟ ਦਾ ਫਿਰ ਦੁਬਾਰਾ ਦਰਵਾਜ਼ਾ ਖਟਕਾਵਾਂਗੇ ਕਿ ਜੀ ਆਹ ਜਿਹੜਾ ਇਹ ਆਫੀਸਰ ਹੈਗਾ ਅਨਿਲ ਮਸੀਹ, ਇਹਨੂੰ ਅੰਦਰ ਕੀਤਾ ਜਾਏ, ਜਾਣ ਕੇ ਇਹਨੇ ਅੱਠ ਵੋਟਾਂ ਨੂੰ ਖਰਾਬ ਕੀਤਾ ਇੰਡੀਆ ਗਠਬੰਧਨ ਦੀਆਂ।
ਸੋ ਸੁਣਿਆ ਤੁਸੀਂ Congress ਦੇ ਬੁਲਾਰੇ ਜੋ ਕਹਿ ਰਹੇ ਨੇ ਕਿ ਅੱਠ ਵੋਟਾਂ ਜੋ ਕੈਂਸਲ ਕੀਤੀਆਂ ਗਈਆਂ ਨੇ ਉਹਦੇ ਕਰਕੇ ਉਹਨਾਂ ਦੀ ਅੱਜ ਹਾਰ ਹੋਈ ਹੈ, ਪਰ ਉਹਨਾਂ ਦੀ ਪਾਰਟੀ ਦਾ ਅਗਲਾ ਜੋ ਸਟੈਪ ਹੋਏਗਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲ ਉਹ ਰੁਖ ਕਰਨਗੇ। ਕੈਮਰਾ ਪਰਸਨ ਲਲਿਤ ਪ੍ਰਸਾਦ ਦੇ ਨਾਲ ਅਸ਼ਰਫ ਟੁੱਡੀ, ABP Sanjha, Chandigarh.